ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੰਦ ਪੁਰਾਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਹੈ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦੇ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਤਿੰਨ ਗੱਭਣ ਐਨੀਮਲ ਬਾਈ ਦੇ ਸੇਲ ਆ, ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ,
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਨਾਂ ਰਿਸ਼ਪਾਲ ਸਿੰਘ, ਪਿੰਡ ਚੰਦ ਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ।
ਅੱਸੀ ਪੰਜ ਅੜਤਾਲੀ ਅੱਸੀ ਸੱਤ ਇਕਿਆਸੀ।
ਆਪਾਂ ਦੋ ਦਿਨ ਪਹਿਲਾਂ ਵੀਡੀਓ ਪਾਈ ਸੀ, ਵਹਿ ਗਏ ਸੀ ਪਸ਼ੂ।
ਹਾਂਜੀ, ਸਾਰੇ ਬਾਈ ਜੀ।
ਠੀਕ ਆ ਜੀ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰ ਲਾਂਗੇ।
ਹਾਂਜੀ, ਇਹ ਦੂਜਾ ਸੂਆ ਆਇਆ, ਸਾਹੀਵਾਲ ਤੇ ਕ੍ਰਾਸ ਵੱਛੀ ਆ।
ਇਹਦੀ ਕੀ ਡਿਟੇਲ ਹੈ ਜੀ? ਠੀਕ ਆ ਜੀ, ਕਿੰਨੇ ਦਿਨ ਲੈ ਜੂ ਜੀ?
ਠੰਡੀ ਸੀਲ, ਦਿਨ ਲੈ ਜੂਗੀ ਛੇ ਛੇ ਲੈ ਜੇ, ਸੱਤ ਲੈ ਜੇ, ਬਸ ਇੰਨੇ ਕੁ ਦਿਨ ਦੁੱਧ ਪਾ ਜੂਗੀ ਤੇਰਾਂ ਚੌਦਾਂ ਲੀਟਰ, ਆਪਾਂ ਬਾਹਲਾ ਨਹੀਂ ਕਹਿੰਦੇ।
ਕਿੰਨਾ ਕੁ ਪਾਜੂ ਬਾਈ ਦੁੱਧ? ਤੇਰਾਂ ਚੌਦਾਂ, ਬਾਹਲਾ ਨਹੀਂ ਕੋਈ ਬਾਹਰ।
ਹਾਂਜੀ, ਉਹ ਉਹ ਸੀਲ ਠੰਡੀ ਬਹੁਤ ਆ। ਐ ਐ ਬੈਠਾ
ਸੀਲ ਸਾਊ ਕਰਮ ਵਾਲੀ ਦਾ ਕੋਈ ਅੰਤ ਹੀ ਨਹੀਂ, ਤੁਸੀਂ ਦੇਖ ਸਕਦੇ ਹੋ। ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਚਾਰੇ ਥਣ ਐਨ ਨਿਖੜਵੇਂ, ਹੱਥੀ ਚਵਾਈ ਵਾਲਾ।
ਥਣ ਮੁੱਠਾ ਮੁੱਠ ਮੁੱਠੀ ਵਾਲਾ, ਐ ਭਾਵੇਂ ਲੱਤਾਂ ਨੂੰ ਜੱਫਾ ਪਾ ਕੇ ਬੈਠਾ ਰਹੇ, ਕੋਈ ਚੱਕਰ ਨਹੀਂ।
ਠੀਕ ਹੈ ਜੀ, ਕਰਮਾਂ ਵਾਲੀ ਸੀਲ ਸਾਊ ਕੱਲੀ ਸਾਂਭਣ ਵਾਲੀ, ਸਹੀ ਗੱਲ।
ਮੈਂ ਕਿਹਾ ਕੱਚੀ ਕੱਚੀ ਆ, ਸਾਂਭਣ ਵਾਲੀ ਆ। ਹਾਂ ਹਾਂ,
ਡੇਟ ਮੁਤਾਬਕ ਦਿਨ ਅੱਠ ਪਏ ਆ ਜੀ। ਬਾਈ ਕਹਿੰਦਾ ਬਾਹਲਾ ਨਹੀਂ ਤਾਂ ਤੇਰਾਂ ਚੌਦਾਂ ਕਿਲੋ ਦੁੱਧ ਤਾਂ ਦੇ ਹੀ ਦਊ ਤੇ ਇੰਨਾ ਕੁ ਤਾਂ ਦੇ ਵੀ ਦੇਊ, ਕਿਉਂਕਿ ਜਿਹੜੇ ਹਿਸਾਬ ਨਾਲ ਕੱਦ, ਹਾਈਟ, ਵਜਨ ਆ, ਤੇਰਾਂ ਚੌਦਾਂ ਕਿਲੋ ਦੁੱਧ ਕੋਈ ਬਾਹਲਾ ਵੀ ਨਹੀਂ।
ਆ ਜਾ।
ਬਾਕੀ ਸੇਵਾ ਦੇ ਸਿਰ ਤੇ ਆ। ਹਵਾਨਾ ਤਾਂ ਅਜੇ ਕਰਮ ਵਾਲੀ ਨੇ ਇੱਕ ਹਿਸਾਬ ਦਾ ਸਟਾਰਟ ਹੀ ਹੋਇਆ ਬਣਾਉਣਾ, ਅੱਠਾਂ ਦਿਨਾਂ ਤੱਕ ਤਾਂ ਪੂਰਾ ਸੋਹਣਾ ਹਵਾਨਾ ਤਿਆਰ ਕਰ ਲੈਣਾ। ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦਿੰਦੇ ਆ। ਥਣ ਬਹੁਤ ਚੰਗਾ ਲੱਗਿਆ ਵਾ, ਹੱਥੀ ਚਵਾਈ ਵਾਲਾ ਦੇਖ ਸਕਦੇ ਹੋ। ਬਾਕੀ ਕੱਦ ਕਾਠ ਤੇ ਵਜਨ ਵਾਲੀ ਵੱਛੀ ਆ, ਕੋਈ ਆਪਾਂ ਛੋਟੀ ਨਹੀਂ ਕਹਿ ਸਕਦੇ, ਲਿੱਸੀ ਫਿੱਕੀ ਨਹੀਂ ਕਹਿ ਸਕਦੇ, ਫੁੱਲ ਰਾਜੀ ਆ। ਬਾਕੀ ਸਾਹੀਵਾਲ ਦਾ ਕ੍ਰੋਸ ਆ, ਫੈਟ ਕਰਮ ਵਾਲੀ ਦੀ ਚੰਗੀ ਆਊਗੀ, ਮੱਝਾਂ 'ਚ ਦੁੱਧ ਗਿਣਿਆ ਜਾਣਾ। ਫੇਸ ਕੁਆਲਿਟੀ ਚੈੱਕ ਕਰ ਲਓ, ਰੀਜਨਲ ਦੂਜਾ ਸੂਆ। ਮੁੱਲ ਬਈ ਜਾਇਜ਼ ਇਹਦਾ।
ਜੇ ਜੇ ਬਾਈ ਜਿੱਦੇ ਤਿਆਰ ਹੋ ਗਈ ਉਹਦੇ ਰਹਿ ਗਈ ਤਰਤਾਲੀ ਚੁਤਾਲੀ ਹਜ਼ਾਰ ਦੀ, ਅੱਜ ਆਪਾਂ ਚੌਂਤੀ ਹਜ਼ਾਰ ਦੀ ਦੇ ਦੇਣੀ ਆ।
ਹਾਂਜੀ ਸਹੀ ਗੱਲ, ਕੱਚੀ ਆ ਕਿਉਂਕਿ ਕੱਲੀ ਕੱਚੀ ਕੱਚੀ ਆ, ਬਿਲਕੁਲ ਜਾਇਜ਼ ਮੁੱਲ ਕੀਤਾ ਬਾਈ ਨੇ ਚੌਂਤੀ ਹਜ਼ਾਰ ਰੁਪਇਆ।
ਹਾਂਜੀ, ਕੱਚੀ ਕਰਕੇ।
ਜਿੱਦੇ ਕਰਮ ਵਾਲੀ ਤਿਆਰ ਹੋ ਗਈ ਉਹਦੇ ਵੀ ਚਾਰ ਪੈਸੇ ਦੇ ਜੂਗੀ ਜੇ ਕੋਈ ਵੀਰ ਵੇਚਣ ਵਾਲਾ ਲੈ ਗਿਆ, ਕਿਉਂਕਿ ਵੱਛੀ ਚੰਗੀ ਆ ਜੀ। ਸਕਿਨ ਦੇਖ ਸਕਦੇ ਹੋ, ਪੂਰੀ ਸ਼ਾਈਨਿੰਗ ਵਾਲੀ, ਸੋਹਣੀ ਫੇਸ ਕੁਆਲਿਟੀ, ਚੰਗੇ ਵਜਨ ਵਾਲੀ ਆ ਜੀ। ਬਾਕੀ ਮੁੱਲ ਰੇਟ ਬਾਈ ਦੇ ਜਾਇਜ਼ ਹੀ ਹੁੰਦੇ ਆ, ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਹੁੰਦੀਆਂ ਰਹਿੰਦੀਆਂ ਨਾ, ਦੂਜੇ ਜਾਂ ਤੀਜੇ ਦਿਨ ਆ ਜਾਂਦੀ ਬਾਈ ਦੀ ਵੀਡੀਓ। ਤਿੰਨ ਚਾਰ ਪਸ਼ੂ ਲੈ ਕੇ ਆਉਂਦਾ ਹੁੰਦਾ ਬਾਈ। ਦੋ ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਰੀਜਨਲ ਪੰਜਾਬ ਵਾਲੀ ਜਰਸੀ ਆ, ਥੋੜਾ ਜਿਹਾ ਕ੍ਰਾਸ ਹੈ ਇਹਨੂੰ ਐਰ ਸ਼ਹਿਰ ਦਾ।
ਹਾਂਜੀ ਠੀਕ ਆ ਜੀ,
ਹਾਂਜੀ, ਇਹ ਦੂਜੇ ਸੂਏ ਸੂਣੀ ਆ, ਦਿਨ ਲੈ ਜੂਗੀ ਪੰਜ ਕੁ ਦਿਨ ਰਹਿੰਦੇ ਇਹਦੇ ਵਕਤ।
ਦਿਨ ਕਿੰਨੇ ਲੈ ਜੀ? ਕਿੰਨਾ ਕੁ ਬਾਜੂ ਦੁੱਧ?
ਦੁੱਧ ਉਹ ਕੇ ਦੱਸਣ ਮੁਤਾਬਕ ਉਹਨਾਂ ਨੇ ਉਹ ਕਹਿੰਦੇ ਸੀ ਵੀ ਸਤਾਰਾਂ ਅਠਾਰਾਂ ਕਿਲੋ ਹੀ ਪਹਿਲੇ ਸੂਏ ਦੇ ਚੋਇਆ।
ਠੀਕ ਹੈ ਜੀ,
ਹਾਂਜੀ, ਉਮੀਦ ਆ ਵਿਚਾਰੇ ਇੰਨਾ ਹੀ ਮੰਨ ਕੇ ਚੱਲੋ, ਵੈਸੇ ਵੀਹ ਕਿਲੋ ਦੀ ਉਮੀਦ ਹੈਗੀ ਆ।
ਠੀਕ ਹੈ ਜੀ। ਯਾਨੀ ਸਤਾਰਾਂ ਅਠਾਰਾਂ ਦਾ ਕਿਤੇ ਗਿਆ ਨਹੀਂ।
ਉਹ ਸੀਲ ਸਾਹਿਬ ਇਹ ਸੀਲ ਸਾਹਿਬ ਇਹ ਵੀ ਬਹੁਤ ਚੰਗੀ ਥਣ ਹੋਏ,
ਸੀਲ ਸਾਊ ਤਾਂ ਇਹਦਾ ਵੀ ਨਹੀਂ ਕਰਮ ਵਾਲੀ ਦਾ ਅੰਤ ਭਲਾ, ਕੋਈ ਜਿਵੇਂ ਮਰਜ਼ੀ ਚੋਈ ਜਾਵੇ, ਨਿਆਣਾ ਕੋਈ ਪਾਵੇ ਚਾਹੇ ਨਾ ਪਾਵੇ, ਹੈ ਜਰਸੀ ਆ ਪਰ ਆਇਰ ਸ਼ਹਿਰ ਦਾ ਕ੍ਰੋਸ ਆ।
ਜਿਵੇਂ ਮਰਜ਼ੀ ਬੈਠਾ, ਬਸ ਕੱਚੀ ਕੱਚੀ ਇੱਕ ਸਾਂਭਣ ਵਾਲੀ ਆ।
ਚਲੋ ਬਈ ਇਹਦਾ ਫਾਇਦਾ ਵੀ ਆ, ਕਰਮ ਵਾਲੀ ਗਰਮੀ ਗੁਰਮੀ ਨਹੀਂ ਮਨਾਉਂਦੀ, ਕਿਉਂਕਿ ਗਾਂ ਸੀਜ਼ਨ ਗਰਮੀ ਦਾ ਆਉਣਾ, ਤੇ ਕ੍ਰੋਸ ਕਰਕੇ ਕੱਦ ਕਾਠ ਵੀ ਪੂਰਾ ਵੱਡਾ ਵੀ ਆ ਗਿਆ ਪੂਰੇ, ਆਏ ਨਹੀਂ ਬਈ ਛੋਟਾ ਨਹੀਂ ਕਹਿ ਸਕਦੇ, ਜਰਸੀਆਂ ਨਾਲੋਂ ਵੱਡੇ ਕੱਦ ਕਾਠ ਚ ਆ ਜੀ।
ਹਾਂਜੀ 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 ਹਾਂਜੀ, ਫੁੱਲ ਵੱਡੇ ਕੱਦ ਕਾਠ ਵਾਲੀ ਆ, ਛੋਟੇ ਵਾਲੀ।
ਹਵਾਨਾ ਇਹਦਾ ਵੀ ਕਰਮ ਵਾਲੀ ਦਾ ਸੋਹਣਾ ਤਿਆਰ ਕੀਤਾ ਵਾ। ਬਾਈ ਕਹਿੰਦਾ ਮਾਲਕਾਂ ਨੇ ਦੱਸਿਆ ਕਿ ਪਹਿਲੇ ਸੂਏ ਸਤਾਰਾਂ ਕਿਲੋ ਦੁੱਧ ਚੋਇਆ ਵਾ ਜੀ, ਬਾਕੀ ਦੁੱਧ ਸੇਵਾ ਦਾ ਹੁੰਦਾ। ਐਤਕੀ ਬਾਈ ਕਹਿੰਦਾ ਬਾਹਲਾ ਨਹੀਂ ਤਾਂ ਸਤਾਰਾਂ ਅਠਾਰਾਂ ਤਾਂ ਦੇ ਹੀ ਦੇਊਗੀ, ਬਾਕੀ ਸੇਵਾ ਦੇ ਸਿਰ ਤੇ। ਥੋੜਾ ਜਿਹਾ ਕੈਮਰੇ ਤੋਂ ਡਰਦਾ ਹੀ ਪਸ਼ੂ, ਬਾਕੀ ਫੇਸ ਕੁਆਲਿਟੀ ਸੋਹਣੀ ਆ। ਇਹ ਵੀ ਓਰੀਜਨਲ ਦੂਜਾ ਸੂਆ ਹੀ ਆ। ਥਣ ਬਹੁਤ ਚੰਗਾ ਲੱਗਿਆ, ਹੱਥੀ ਚਵਾਈ ਵਾਲਾ ਗੁਲਾਬੀ ਥਣ, ਐ ਨਿਖੜਵੇਂ ਹਵਾਨਾ, ਖਿੱਚਾਂਗੇ ਤਾਂ ਰਬੜ ਵਾਂਗੂ ਵਧੂਗਾ। ਬੈਕ ਸਾਈਡ ਤੋਂ ਹਵਾਨਾ ਚੈੱਕ ਕਰ ਸਕਦੇ ਆ ਜੀ, ਪੂਰਾ ਸੋਹਣਾ। ਇਹਦਾ ਮੁੱਲ ਬਈ?
ਇਹਦਾ ਯਾਰ ਜਿੱਦੇ ਤਿਆਰ ਹੋਰ ਕਿਸੇ ਕੋਲੇ ਹੁੰਦੀ ਤਾਂ ਪਚਵੰਜਾ ਸੱਠ ਕਰਦਾ ਮੁੱਲ, ਆਪਾਂ ਛਿਆਲੀ ਹਜ਼ਾਰ ਦੀ ਦੇ ਦੇਣੀ ਆ, ਜਮਾਂ ਜਾਇਜ਼ ਆ ਬਸ।
ਸਹੀ ਹੈ, ਜਮਾ ਜੈ ਜੀ, ਕੱਚੀ ਆ ਜੀ, ਜਿੱਦੇ ਤਿਆਰ ਹੋ ਗਈ ਉਹਦੇ ਤਾਂ ਹੈਗੀ ਆ ਜੀ।
ਕੱਚੀ ਕਰ ਕੱਚੀ ਕਰ ਹੈ ਉਹਨੇ ਦੀ ਹੈ।
ਬਾਈ ਨੇ ਜਾਇਜ਼ ਮੁੱਲ ਕੀਤਾ ਇਹਦਾ ਵੀ, ਬਾਈ ਕਹਿੰਦਾ ਛਿਆਲੀ ਹਜ਼ਾਰ ਰੁਪਏ ਦੀ ਹਾਂ ਨਾ ਹੈ, ਬਾਕੀ ਛੋਟ ਛੱਪਾ ਤਾਂ ਹੋ ਹੀ ਜਾਂਦਾ ਹੁੰਦਾ ਜਿਹੜਾ ਵੀਰ ਚੱਲ ਕੇ ਆਉਂਦਾ ਹੁੰਦਾ। ਵੱਛੀ ਚੰਗੀ ਆ ਤੇ ਮੁੱਲ ਵੀ ਕਰਮ ਵਾਲੀ ਦਾ ਜਾਇਜ਼ ਹੀ ਆ। ਥਣ ਬਹੁਤ ਚੰਗਾ ਲੱਗਿਆ, ਉਹ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦੇ ਆ ਜੀ। ਸੋਹਣੀ ਫੇਸ ਕੁਆਲਿਟੀ, ਵਜਨ ਕੱਦ ਕਾਠ ਦੀ ਚੰਗੀ ਆ ਜੀ। ਕੋਈ ਲਿੱਸੀ ਫਿੱਕੀ ਨਹੀਂ, ਪਸ਼ੂ ਬਾਈ ਦੇ ਸਾਰੇ ਹੀ ਰਾਜੀ ਆਏ, ਨਹੀਂ ਬਈ ਕੋਈ ਲਿੱਸੇ ਫਿੱਕੇ ਨਹੀਂ, ਕਿਉਂਕਿ ਗਾਂ ਜਿਹੜਾ ਪਸ਼ੂ ਹੁੰਦਾ ਜਿੱਥੋਂ ਲਿਆਉਂਦਾ, ਜੇ ਸੇਵਾ ਚੰਗੀ ਹੋਵੇ ਤਾਂ ਪਸ਼ੂ ਰਾਜੀ ਹੁੰਦਾ, ਜੇ ਘੱਟ ਸੇਵਾ ਵਾਲੇ ਘਰੋਂ ਆ ਗਈ ਤਾਂ ਲਿੱਸਾ ਹੋ ਜਾਂਦਾ।
ਹੈ ਇਹਦਾ ਢਿੱਲਾ ਢੁੱਲਾ ਬਹੁਤ ਪਈਆਂ ਇਹਦੇ ਕੋਲੇ, ਇਹ ਤਾਂ ਬਣ ਕੇ ਬਣ ਕੇ ਸੂਣਾ ਇਹਨੇ।
ਲਓ ਜੀ, ਝੋਲ ਝੋਲ ਝੂਲ ਸਾਰੀ ਆ ਨਿਕਲ ਕੇ ਫੇਰ ਸੂਣਾਗਾ।
ਹਾਂਜੀ,
ਮੁੱਲ ਜਾਇਜ਼ ਬਿਲਕੁਲ ਛਿਆਲੀ ਹਜ਼ਾਰ ਰੁਪਿਆ। ਕਰਮ ਵਾਲੀ ਬੱਚਾ ਚੰਗਾ ਦੇਗੀ ਤਾਂ ਮਗਰ ਬੱਚਾ ਵੀ ਸੋਹਣਾ ਬਣ ਜੂਗਾ ਜੀ। ਤਿੰਨ ਨੰਬਰ ਬਈ, ਇਹਦੀ ਕੀ ਡਿਟੇਲ ਆ?
ਇਹਦਾ ਵੀਰੇ ਜਿੱਥੋਂ ਲਈ ਆ ਉਹਨਾਂ ਨੇ ਦੱਸਿਆ ਤਾਂ ਸੂ- ਦੂਜਾ ਸੂਆ ਹੀ ਆ।
ਠੀਕ ਹੈ ਜੀ,
ਹੁਣ ਮੰਨਣ ਨਾਲ ਕਈ ਜਦਾਈ ਕਰਨ ਲੱਗ ਜਾਂਦੇ ਦੂਜਾ ਨਹੀਂ ਇੰਨਾ ਹਨਾ, ਉਹ ਅਗਲਾ ਕੋਈ ਦੂਜਾ ਵੇਖ ਕੇ ਅੰਦਾਜ਼ਾ ਲਾ ਲੇ, ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ ਹਨਾ, ਪਰ ਆਪਾਂ ਨੂੰ ਦੂਜਾ ਦੱਸਿਆ।
ਹਾਂਜੀ, ਤੀਜਾ ਮੰਨ ਲੈ, ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਚੌਵੀ ਪੱਚੀ ਕਿਲੋ ਕਹਿੰਦੇ ਸਾਡਾ ਦੁੱਧ ਚੋਇਆ ਪਿਛਲੇ ਸੂਏ ਦਾ, ਉਮੀਦ ਹੈਗੀ ਵੀ ਇੰਨਾ ਵੀ ਦੁੱਧ ਦੇ ਜੂਗੀ।
ਠੀਕ ਹੈ ਜੀ, ਦੇ ਜੂ। ਦਿਨ ਕਿੰਨੇ ਲੈ ਜੂ?
ਦਿਨ ਇਹਦੇ ਵੀ ਛੇ ਰਹਿੰਦੇ ਆ।
ਫਿਰ ਤਾਂ ਹਫ਼ਤਾ ਹੀ ਪਿਆ ਬਾਈ, ਬਾਕੀ ਸੌਖੀ ਹੋਈ ਤਾਂ ਇੱਕ ਅੱਧਾ ਦਿਨ ਉੱਪਰ ਵੀ ਲੈ ਜੂਗੀ, ਆਂਤੀ ਕੋਈ ਨਹੀਂ।
ਹਾਂਜੀ, ਮੈਂ ਨਾ ਯਾਰ ਲੇਵਲ ਬਾਕੀ ਸੀਲ ਸਾਊ ਸੀਲ ਸਾਊ ਬਹੁਤ ਚੰਗੀ ਹੈ, ਢਿੱਲਾਂ ਢੁੱਲਾਂ ਬਹੁਤ ਆ ਵੀਰੇ।
ਥੋੜਾ ਜਿਹਾ ਡਰਦਾ ਜੀ ਕੈਮਰੇ ਤੋਂ ਪਸ਼ੂ ਬਸ।
ਹਾਂ, ਢਿੱਲਾਂ ਢੁੱਲਾਂ ਬਹੁਤ ਆ ਇਹਦੇ ਕੋਲੇ।
ਤੁਸੀਂ ਝੋਲ ਝੂਲ ਹਵਾਨੇ 'ਚ ਬਹੁਤ ਤੋਰ ਕੇ ਦਿਖਾ ਦੀ ਵੀਰੇ।
ਹਾਂ,
ਕੱਦ ਕਾਠ ਬਹੁਤ ਵੱਡਾ, ਬਾਈ ਕਹਿੰਦਾ ਮਾਲਕਾਂ ਨੇ ਤਾਂ ਦੂਜਾ ਸੂਆ ਕਹੀ ਆ, ਤੁਸੀਂ ਚਾਹੇ ਤੀਜਾ ਸਮਝ ਲਿਓ, ਕਿਉਂਕਿ ਬਈ ਜਿਹੜੇ ਤੁਸੀਂ ਪਸ਼ੂ ਦਾ ਅੰਦਾਜ਼ਾ ਗਾ ਕੱਦ ਕਾਠ ਤੇ ਵਜਨ ਤੋਂ, ਬੋਡੀ ਸਟਰਕਚਰ ਤੋਂ ਅੰਦਾਜ਼ਾ ਲਾ ਲਿਆ ਕਰੋ ਪੂਰੇ।
ਕੱਦ ਕਾਠ ਦਾ ਫੁੱਲ ਫੁੱਲ ਵੱਡਾ ਕੱਦ ਕਾਠ ਆ, ਸਾਢੇ ਪੰਜ ਫੁੱਟ ਤੋਂ ਉੱਤੇ ਕੱਦ ਹੋਊਗਾ।
ਹਾਂਜੀ ਬਾਈ, ਵੱਡੇ ਕੱਦ ਕਾਠ ਦੀ, ਲੰਮੀ ਵੇਲ ਦੀ ਤੇ ਹਵਾਨਾ ਕਰਮ ਵਾਲੀ ਪੂਰਾ ਟੌਪ ਦਾ ਤਿਆਰ ਕਰੀ ਬੈਠੀ। ਮਾਲਕਾਂ ਨੇ ਦੱਸਿਆ ਕਿ ਚੌਵੀ ਪੱਚੀ ਕਿਲੋ ਚੋਇਆ ਵਾ ਆਪਣਾ, ਤੇ ਜਿਹੜੇ ਹਿਸਾਬ ਨਾਲ ਕਰਮ ਵਾਲੀ ਦਾ ਹਵਾਨਾ ਤੇ ਚੌਵੀ ਪੱਚੀ ਕਿਲੋ ਕੋਈ ਬਾਹਲਾ ਵੀ ਨਹੀਂ, ਤਾਂ ਡੇਢ ਦਿਨ ਡੇਟ ਮੁਤਾਬਕ ਅੱਠ ਪਏ ਆ।
ਆ ਜਾ ਆ ਜਾ ਆ ਜਾ,
ਮੋੜ ਲਿਆ ਵੀਰ। ਬਾਕੀ ਫੇਸ ਕੁਆਲਿਟੀ ਚੈੱਕ ਕਰ ਲਓ, ਬਾਈ ਦੇ ਮੋਢੇ ਤੇ ਆਉਂਦੀ ਆ, ਕੋਈ ਛੋਟੀ ਗਾਂ ਨਹੀਂ।
ਬਾਹਰ ਆ ਜਾ, ਆ ਜਾ, ਆ ਜਾ।
ਚੌਵੀ ਪੱਚੀ ਕਿਲੋ ਦੁੱਧ ਕੋਈ ਬਾਹਲਾ ਨਹੀਂ ਗਾਂ ਨੂੰ। ਬਾਕੀ ਹਵਾਨੇ 'ਚ ਜਿਹੜੀਆਂ ਤੁਸੀਂ ਵਾਲ ਢਿੱਲਾਂ ਦੇਖ ਰਹੇ ਹੋ ਤੇ ਕੱਢ ਕੇ ਸੂਣਾ ਜੀ ਸਾਰਿਆਂ ਨੇ। ਮੁੱਲ ਇਹਦਾ ਵੀ ਆਪਾਂ ਬਾਈ ਤੋਂ ਜਾਇਜ਼ ਹੀ ਕਰਾ ਲਾਂਗੇ। ਕੀ ਬਈ ਇਹਦਾ ਜਾਇਜ਼ ਆ ਮੁੱਲ?
ਬਾਈ ਜਿੱਦੇ ਤਿਆਰ ਹੋ ਗਈ ਵੈੜ ਸੱਠ ਹਜ਼ਾਰ ਰੁਪਏ ਦੀ ਆ, ਪਰ ਆਪਾਂ ਅਠਤਾਲੀ ਹਜ਼ਾਰ ਰੁਪਏ ਦੇ ਦਿਆਂਗੇ।
ਹਾਂ, ਜਮਾ ਜਾਇਜ਼ ਮੁੱਲ ਕੀਤਾ ਬਾਈ, ਸਹੀ ਗੱਲ ਹੈ ਜੀ। ਜਿਹਦੇ ਤਿਆਰ ਹੋ ਗਈ ਉਹਦੇ ਤਾਂ ਕਰਮ ਵਾਲੀ ਤੋਂ ਤੁਰਿਆ ਨਹੀਂ ਜਾਣਾਗਾ, ਕਿਉਂਕਿ ਦਿਨ ਅੱਠ ਪਏ ਆ। ਤੇ ਪਰ ਅੱਜ ਦਾ ਮੁੱਲ ਜਮਾ ਜਾਇਜ਼ ਅੜਤਾਲੀ ਹਜ਼ਾਰ ਰੁਪਈਆ, ਬਾਕੀ ਛੋਟ ਛੱਪਾ ਹੋ ਜਾਊਗਾ। ਜਿਹੜਾ ਵੀਰ ਚੱਲ ਕੇ ਆਊਗਾ, ਮੁੱਲ ਰੇਟ ਬਿਲਕੁਲ ਜਾਇਜ਼ ਹੀ ਹੈ ਤਿੰਨੇ ਪਸ਼ੂਆਂ ਦੇ, ਜਿਹੜੇ ਤੁਹਾਨੂੰ ਜਚਣਗੇ ਬਾਈ ਨਾਲ ਕਨੈਕਟ ਕਰ ਸਕਦੇ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ ਜੀ। ਧੰਨਵਾਦ ਜੀ।